ਭੈਣਾਂ, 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 ਜੇਲ੍ਹ 'ਚ ਭੈਣਾਂ। ਆਪਣੇ ਭਰਾਵਾਂ ਨੂੰ ਮਿਲਣ ਲਈ ਜੇਲ੍ਹ 'ਚ ਲੱਗੀਆਂ ਭੈਣਾਂ ਦੀਆਂ ਲਾਈਨਾਂ। ਇਹ ਤਸਵੀਰਾਂ ਨੇ ਹੁਸ਼ਿਆਰਪੁਰ ਜੇਲ੍ਹ ਦੀਆਂ। ਜੇਲ੍ਹ ਦੇ ਵਿੱਚ ਆਪਣੇ ਭਰਾਵਾਂ ਨਾਲ ਮੁਲਾਕਾਤ ਕਰਨ ਪਹੁੰਚੀਆਂ ਸੀ ਭੈਣਾਂ ਤੇ ਕੱਲੀ ਕੱਲੀ ਭੈਣ ਨੇ ਆਪਣੇ ਭਰਾ ਲਈ ਦੁਆ ਕੀਤੀ ਕਿ ਹੁਣ ਉਹ ਸੁਧਰ ਜਾਵੇ ਤੇ ਉਸ ਦੀ ਜ਼ਿੰਦਗੀ ਜੇਲ੍ਹ ਦੀਆਂ ਸਲਾਖਾਂ ਤੋਂ ਬਾਹਰ ਗੁਜ਼ਰੇ ਤੇ ਪਰਮਾਤਮਾ ਇਹਨਾਂ ਨੂੰ ਸਦ ਬੁੱਧੀ ਦੇਵੇ। ਜੇਲ੍ਹ ਪ੍ਰਸ਼ਾਸਨ ਨੇ ਵੀ ਇਸ ਮੌਕੇ ਦੇ ਉੱਤੇ ਚੰਗੇ ਇੰਤਜ਼ਾਮ ਕੀਤੇ ਸੀ। ਭੈਣਾਂ ਨਾਲ 1 ਟੂ 1 ਮੁਲਾਕਾਤ ਭਰਾਵਾਂ ਦੀ ਕਰਵਾਈ ਗਈ। ਭਰਾ ਜੇਲ੍ਹ 'ਚ ਬੰਦ ਸੀ ਤੇ ਭੈਣਾਂ ਉਹਨਾਂ ਨੂੰ ਰੱਖੜੀ ਬੰਨ੍ਹਣ ਆਈਆਂ ਸੀ, ਕਿਉਂਕਿ ਸਮਾਜ ਦੀ ਨਜ਼ਰ 'ਚ ਭਾਵੇਂ ਇਹ ਗੁਨਾਹਗਾਰ ਹੋਣ, ਪਰ ਭੈਣਾਂ ਲਈ ਤਾਂ ਭਰਾ ਹੀ ਨੇ। ਤੁਸੀਂ ਆਪ ਹੀ ਦੇਖ ਲਵੋ ਹੁਸ਼ਿਆਰਪੁਰ ਜੇਲ੍ਹ 'ਚ ਲੱਗੀਆਂ ਕਤਾਰਾਂ, ਕਿਵੇਂ ਭੈਣਾਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ ਕਿ ਆਪਣੇ ਭਰਾਵਾਂ ਨੂੰ ਮਿਲਣਗੀਆਂ, ਰੱਖੜੀ ਬੰਨ੍ਹਣਗੀਆਂ ਤੇ ਉਮੀਦ ਕਰਨਗੀਆਂ ਕਿ ਉਹ ਜਲਦੀ ਬਾਹਰ ਆਉਣ, ਸੁਧਰ ਜਾਣ ਤੇ ਸਮਾਜ ਵਿੱਚ ਉਹਨਾਂ ਦਾ ਵੀ ਰੁਤਬਾ ਹੋਵੇ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਜੇਲ੍ਹ ਦਾ ਪ੍ਰਬੰਧ ਸੀ?
ਬਹੁਤ ਵਧੀਆ ਪ੍ਰਬੰਧ ਸੀ, ਬਿਠਾ ਕੇ ਰੱਖੜੀ ਬਣਾਈ ਇਹਨਾਂ ਨੇ।
ਜੀ।
ਪੂਰਾ ਸਿਸਟਮ ਸਹੀ ਕੀਤਾ ਹੋਇਆ ਸਾਰਾ ਕੁਛ ਇੱਦਾਂ ਦੀ।
ਕਿੰਨੀ ਕੁ ਦੇਰ ਤੋਂ ਆਸ ਸੀ ਰੱਖੜੀ ਦੀ?
ਬਹੁਤ ਟਾਈਮ ਤੋਂ, ਸਾਲ ਇੱਕ ਸਾਲ ਹੋ ਜਾਂਦਾ, ਸਾਲ ਬਾਅਦ ਇਹ ਤਿਉਹਾਰ ਆਉਂਦਾ ਹੈ ਸਾਰੇ।
ਜੀ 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 ਜੇਲ੍ਹ ਪ੍ਰਬੰਧ ਅੱਜ ਬਿਠਾ ਕੇ ਗੱਲਾਂ ਵੀ ਕਰਨ ਦਿੱਤੀਆਂ ਤੁਹਾਨੂੰ, ਕੋਈ ਦਿੱਕਤ ਨਹੀਂ ਆਉਣ ਦਿੱਤੀ?
ਹਾਂਜੀ। ਹਾਂਜੀ। ਨਹੀਂ, ਹਾਂਜੀ।
ਕੀ ਕਹਿਣਾ ਚਾਹੋਗੇ ਜੇਲ੍ਹ ਪ੍ਰਬੰਧਾਂ ਦੇ ਲਈ?
ਜੇਲ੍ਹ ਪ੍ਰਬੰਧ ਬਹੁਤ ਚੰਗੇ ਆ, ਟੇਕ ਕੇਅਰ ਕਰਦੇ ਉਹਨਾਂ ਦੀ, ਪੂਰਾ ਧਿਆਨ ਰੱਖਦੇ ਆ। ਇੱਦਾਂ ਨਹੀਂ ਹੈਗਾ ਕਿ ਇਹਨਾਂ ਦੀ ਸੇਫਟੀ ਲਈ ਆ, ਜੋ ਕੁਛ ਕਰਦੇ ਸਹੀ ਕਰਦੇ ਆ ਇਹਨਾਂ ਦੇ।
ਹਾਂਜੀ, ਬੋਲੋ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਪ੍ਰਵੀਨ ਰਾਣੀ ਜੀ।
ਹਾਂਜੀ, ਇਹ ਜੇਲ੍ਹ ਆਏ ਹੋ, ਕਿੱਦਾਂ ਦੇ ਪ੍ਰਬੰਧ ਲੱਗੇ ਹੋਏ ਰੱਖੜੀ?
ਬਹੁਤ ਵਧੀਆ ਜੀ, ਧੰਨਵਾਦ ਇਹਨਾਂ ਦਾ ਸਭ ਦਾ, ਬਹੁਤ ਬਹੁਤ ਸ਼ੁਕਰੀਆ।
ਕਿੱਦਾਂ ਬਿਠਾ ਕੇ ਇਹਨਾਂ ਨੇ ਤੁਹਾਨੂੰ ਰੱਖੜੀ ਬੰਨ੍ਹੀ ਪਰ ਕਿਸ ਤਰ੍ਹਾਂ ਕੀਤਾ ਸੀ ਪ੍ਰਬੰਧ?
ਬਹੁਤ ਵਧੀਆ ਜੀ।
ਕੋਈ ਤੰਗੀ ਆਈ ਹੋਵੇ ਜਾਂ ਤੁਹਾਨੂੰ ਮਿਲਣੇ ਨੂੰ ਦਿੱਤਾ ਹੋਵੇ ਜਾਂ ਕਿੱਦਾਂ ਦਾ ਕਿੱਦਾਂ ਦਾ?
ਬਹੁਤ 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 ਵਾਧੂ ਆ ਜੀ ਇਹਨਾਂ ਦਾ, ਅਸੀਂ ਸਾਰਿਆਂ ਦਾ ਸਟਾਫ ਦਾ ਧੰਨਵਾਦ ਕਰਦੇ।
ਕਿੰਨਾ ਟਾਈਮ ਲਾਇਆ ਰੱਖੜੀ ਬੰਨ੍ਹਣ ਨੂੰ, ਕਿੰਨੀ ਦੇਰ ਬੈਠੇ ਰਹੇ ਭਰਾ ਆਪਣੇ ਕੋਲ?
ਨਹੀਂ, ਮੇਰਾ ਮੁੰਡਾ ਜੀ, ਇਹ ਭਤੀਜੀ ਨੇ ਰੱਖੜੀ ਬੰਨ੍ਹੀ ਆ।
ਕਿੰਨੀ ਰੱਖੜੀ ਬੰਨ੍ਹੀ ਹੈ, ਸਾਰਿਆਂ ਲਈ ਆਉਣ ਨੂੰ ਦਿੱਤਾ?
ਹਾਂਜੀ।
ਪਹਿਲਾਂ ਕਦੀ ਇਸ ਤਰ੍ਹਾਂ ਮੁਲਾਕਾਤ ਹੋਈ ਤੁਹਾਡੀ?
ਰੱਖੜੀ ਪਹਿਲੀ ਵਾਰ?
ਰੱਖੜੀ ਜੀ ਪਹਿਲੀ ਵਾਰੀ ਆਈ ਸੀ। ਪਹਿਲੇ ਮੁਲਾਕਾਤ ਵੈਸੇ ਆਈਦਾ ਆ, ਕਰਾਉਂਦੇ ਮੁਲਾਕਾਤ ਤਾਂ ਵਧੀਆ ਢੰਗ ਨਾਲ ਕਰਾਉਂਦੇ ਆ, ਸਾਰੇ ਪ੍ਰਬੰਧ ਇਹਨਾਂ ਦਾ ਵਧੀਆ ਜੀ।
ਜੀ। ਓਕੇ। ਕਿਹੋ ਜਿਹੇ ਪ੍ਰਬੰਧ ਦੇਖਦੇ
ਜੇਲ੍ਹ ਪ੍ਰਸ਼ਾਸਨ ਵੱਲੋਂ ਅੱਜ ਰੱਖੜੀ ਦੇ ਤਿਉਹਾਰ 'ਤੇ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਹੈ। ਕਿਸੇ ਭੈਣ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਰੱਖੜੀ ਬੰਨ੍ਹਣ 'ਚ। ਸਾਰੇ ਰੱਖੜੀ ਵੀਰਾਂ ਨੂੰ ਅੰਦਰ ਬਿਠਾ ਕੇ, ਡਿਊਟੀ ਬਿਠਾ ਕੇ ਅੱਛੀ ਤਰ੍ਹਾਂ ਰੱਖੜੀ ਬੰਨ੍ਹਵਾਈ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਦਾ ਸਮਾਂ ਹੈ?
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਤੱਕ ਹੈਗੇ ਆ, 5 ਵਜੇ ਤੱਕ।
ਤੇ ਹੁਣ ਤੱਕ ਕਿੰਨੇ ਕੁ ਲੋਕ ਆ ਚੁੱਕੇ ਆ ਜੀ?
50 ਕੁ ਬੰਦੇ ਆ ਚੁੱਕੇ ਹਨ ਤੇ ਸ਼ਾਮ ਤੱਕ ਆ ਹੀ ਜਾਣੇ ਜਿੰਨੇ ਵੀ ਆਏ, ਅਸੀਂ ਬਿਠਾ ਕੇ।
ਕੁਛ ਇੱਦਾਂ ਵੀ ਲੇਡੀਜ਼ ਕੈਦੀ ਵੀ ਹੈਗੀ ਜਿਹਨਾਂ ਨੂੰ ਭਰਾਵਾਂ ਨਾਲ ਮਿਲਣ ਦਿੱਤਾ ਜਾ ਰਿਹਾ ਅੱਜ ਲੇਡੀਜ਼ ਨੂੰ?
ਹਾਂ, ਕੁਝ ਲੇਡੀਜ਼ ਕੈਦੀ ਹੈਗੀ ਸਾਡੇ ਕੋਲ, ਜਿਹਨਾਂ ਭਰਾਵਾਂ ਨਾਲ ਮਿਲਾਵਾਂਗੇ।
ਠੀਕ ਹੈ, thank you.